Punjab ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਆਪਣੇ ਆਪ ਨੂੰ ਆਮ ਲੋਕਾਂ ਦਾ ਮਸੀਹਾ, ਆਮ ਲੋਕਾਂ ਲਈ ਕੰਮ ਕਰਨ ਦਾ ਦਾਅਵਾ ਕਰਦੀ ਸੀ, ਅੱਜ ਪੰਜਾਬ ਦੇ ਹਾਲਾਤ ਕਿਸ ਪਾਸੇ ਕਿਸ ਕਰਵਟ ਬੈਠ ਰਹੇ ਹੈ, ਇਹ ਸਾਰੇ ਤੁਸੀਂ ਜਾਣਦੇ ਹੋ। ਜਿਵੇਂ ਆਮ ਲੋਕਾਂ ਦੀ ਗੱਲ ਕਰਨ ਵਾਲੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਅੱਜ ਗਰੀਬਾਂ ਦੇ ਢਾਰਿਆਂ ਨੂੰ ਉਜਾੜ ਕੇ, ਅੱਜ ਗਰੀਬਾਂ ਦੀਆਂ ਦੁਕਾਨਾਂ ਨੂੰ ਉਜਾੜ ਕੇ, ਅੱਜ ਗਰੀਬ ਲੋਕਾਂ ਦੇ ਨਾਲ ਧੱਕਾ ਕਰਕੇ, ਅੱਜ ਝੂਠੇ ਪੁਲਿਸ ਮੁਕਾਬਲਿਆਂ ਦੇ ਨਾਂ ਦੇ ਉੱਤੇ ਨੌਜਵਾਨਾਂ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਮਾਰ ਕੇ, ਅੱਜ ਨੌਜਵਾਨੀ ਨੂੰ ਨਸ਼ੇ ਦੀ ਡੋਜ਼ ਘਰ ਘਰ ਪਰੋਸ ਕੇ, ਅੱਜ ਵਪਾਰੀਆਂ ਤੋਂ ਫਰੌਤੀਆਂ ਦੀ ਮੰਗ ਕਰਕੇ, ਅੱਜ ਪੰਜਾਬ ਦੇ ਵਿੱਚ ਗੈਂਗਸਟਰਵਾਦ ਪੈਦਾ ਕਰਕੇ, ਅੱਜ ਪੰਜਾਬ ਦੇ ਵਿੱਚ ਕਰਪਸ਼ਨ ਦਾ ਜਿਹੜਾ ਦੌਰ ਹੈ ਉਸ ਨੂੰ ਪਹਿਲਾਂ ਨਾਲੋਂ ਅਨੇਕਾਂ ਗੁਣਾ ਵਧਾਉਣ ਵਧਾ ਕੇ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਜਿੱਥੇ ਉਹਨਾਂ ਦੇ ਅਧਿਕਾਰਾਂ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੀ ਹੈ, ਉੱਥੇ ਆਪਣੇ ਵਾਅਦਿਆਂ ਤੋਂ ਵੀ ਭੱਜਦੀ ਹੋਈ ਨਜ਼ਰ ਆ ਰਹੀ ਹੈ। ਆ ਜਿਹੜਾ ਮੋਹਾਲੀ ਦੇ ਫੇਜ਼ ਗਿਆਰਾਂ ਦੇ ਵਿੱਚ ਦੱਸਦੇ ਜਾਈਏ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਦੰਗਾ ਹੋਏ, ਜਦੋਂ ਸਿੱਖ ਕਤਲੇਆਮ ਹੋਇਆ ਦੇਸ਼ ਦੇ ਵੱਖ-ਵੱਖ ਖੇਤਰਾਂ ਦੇ ਵਿੱਚ, ਤਾਂ ਬਹੁਤ ਸਾਰੇ ਲੋਕਾਂ ਨੇ ਆਪਣੇ ਪਰਿਵਾਰਾਂ ਦੇ ਪਰਿਵਾਰ ਗਵਾਤੇ। ਕਿਸੇ ਦਾ ਭਾਈ, ਕਿਸੇ ਦਾ ਪੁੱਤ, ਕਿਸੇ ਦਾ ਘਰਵਾਲਾ, ਕਿਸੇ ਦਾ ਕੋਈ, ਕਿਸੇ ਦਾ ਕੋਈ, ਈਵਨ ਕਿ ਲੋਕਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਲੋਕਾਂ ਨੂੰ ਪਬਲਿਕ ਦੇ ਵਿੱਚ, ਚੌਰਾਹਿਆਂ ਦੇ ਵਿੱਚ, ਚੌਂਕਾਂ ਦੇ ਵਿੱਚ ਖੜਾ ਖੜਾ ਕੇ ਸਾੜ ਦਿੱਤਾ ਗਿਆ। ਉਹ ਮੰਦਹਾਲੀ ਦੇ ਦਿਨ, ਉਹ ਨਿੰਦਣਯੋਗ ਦਿਨ, ਉਹ ਸਿੱਖਾਂ ਦੇ ਲਈ ਕਾਲਾ ਦਿਵਸ, ਉਹ ਕਾਲਾ ਦਿਨ ਜਦੋਂ ਸਿੱਖਾਂ ਨੂੰ ਕੋਹ ਕੋਹ ਕੇ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮਾਰਿਆ ਗਿਆ। ਦਿੱਲੀ ਦੇ ਵਿੱਚ ਵੀ ਬਹੁਤ ਸਾਰਾ ਕਤਲੇਆਮ ਹੋਇਆ, ਤੁਸੀਂ ਸਾਰੇ ਜਾਣਦੇ ਹੋ। ਇਹ ਕਤਲੇਆਮ ਜਦੋਂ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਦੋ ਸਿੱਖ ਨੌਜਵਾਨਾਂ ਨੇ, ਜਿਹੜੇ ਉਹਨਾਂ ਦੀ ਸਿੱਖ ਸੁਰੱਖਿਆ ਦੇ ਵਿੱਚ ਤਾਇਨਾਤ ਸੀ, ਉਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਸੀ। ਉਸ ਵਾ ਉਸ ਤੋਂ ਬਾਅਦ ਕਾਂਗਰਸ ਦੇ ਲੀਡਰਾਂ ਨੇ ਕਿਹਾ ਸੀ ਕਿ ਖੂਨ ਕਾ ਬਦਲਾ ਖੂਨ, ਔਰ ਉਹਨਾਂ ਨੇ ਕਿਹਾ ਸੀ ਕਿ ਜਦੋਂ ਵੱਡਾ ਕੋਈ ਦਰਖਤ ਡਿੱਗਦਾ ਹੈ ਤਾਂ ਫਿਰ ਧਰਤੀ ਤਾਂ ਹਿੱਲਦੀ ਹੈ। ਤੋ ਉਸੇ ਧਰਤੀ ਹਿਲਾਉਣ ਦੀ ਮਨਸਾ ਦੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਾਂ ਨੇ ਔਰ ਉਹਨਾਂ ਦੀ ਸ਼ਹਿ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਸਿੱਖਾਂ ਨੂੰ ਜਾਣ ਬੁੱਝ ਕੇ ਨਿਸ਼ਾਨਾ ਬਣਾਉਂਦੇ ਹੋਏ ਉਹਨਾਂ ਦਾ ਨਰਸੰਹਾਰ ਕੀਤਾ, ਉਹਨਾਂ ਦਾ ਕਤਲੇਆਮ ਕੀਤਾ।
Punjab ਦੇ ਵਿੱਚ ਸੱਤਾ ਦਾ ਬਾਰ-ਬਾਰ ਸੁੱਖ ਭੋਗਦੀ ਰਹੀ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਸਿੱਖਾਂ ਦੇ ਦਰਦ ਨੂੰ ਪਹਿਚਾਣਿਆ, ਉਹਨਾਂ ਸਿੱਖਾਂ ਦੇ ਦਰਦਾਂ ਦੇ ਉੱਤੇ ਮੱਲਮ ਲਾਉਣ ਦੀ ਨੀਅਤ ਨਾਲ ਉਹਨਾਂ ਦਾ ਮੁੜ ਵਸੇਬਾ ਕਰਨ ਦੇ ਲਈ ਮੋਹਾਲੀ, ਜਿਹੜਾ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਇਸ ਦੇ ਵਿੱਚ ਫੇਜ਼ ਗਿਆਰਾਂ ਫੇਜ਼ ਗਿਆਰਾਂ ਦੇ ਵਿੱਚ ਇੱਕ ਦੋ ਦੋ ਕਮਰਿਆਂ ਦੇ ਛੋਟੇ-ਛੋਟੇ ਮਕਾਨ ਬਣਾ ਕੇ ਇਹਨਾਂ ਪੀੜਤ ਪਰਿਵਾਰਾਂ ਨੂੰ ਆਬਾਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਹੌਲੀ-ਹੌਲੀ ਇਹਨਾਂ ਪਰਿਵਾਰਾਂ ਦੇ ਵਿੱਚ ਇਜ਼ਾਫਾ ਹੁੰਦਾ ਗਿਆ, ਪਰਿਵਾਰਾਂ ਦੇ ਵਿੱਚ ਨਵੇਂ ਬੱਚੇ ਜਿਹੜੇ ਪੈਦਾ ਹੁੰਦੇ ਗਏ ਔਰ ਪਰਿਵਾਰ ਵੱਧਦੇ ਗਏ। ਇਹਨਾਂ ਦੀਆਂ ਲੋੜਾਂ ਨੂੰ ਮੁੱਖ ਰੱਖਦਿਆਂ ਹੋਇਆਂ ਤਾਂ ਪਰਿਵਾਰਾਂ ਨੇ ਆਪਣੇ ਘਰਾਂ ਦੇ ਆਲੇ ਦੁਆਲੇ ਮਾੜਾ ਮੋਟਾ ਅੱਗੇ ਦੋ ਚਾਰ ਫੁੱਟ ਦਾ ਕੋਈ ਸ਼ੈੱਡ ਪਾ ਕੇ, ਕਿਸੇ ਤਰ੍ਹਾਂ ਦੀ ਕੋਈ ਦੁਕਾਨ ਛੋਟੀ ਮੋਟੀ ਜੀ ਬਣਾ ਕੇ ਜਾਂ ਰੇਹੜੀ ਲਾ ਕੇ ਉੱਥੇ ਜਿਹੜਾ ਆਪਣਾ ਕਿਸਬ ਕਰਨਾ ਸ਼ੁਰੂ ਕਰ ਦਿੱਤਾ, ਤਾਂ ਕਿ ਉਹ ਆਪਣੇ ਪਰਿਵਾਰਾਂ ਦਾ ਗੁਜ਼ਰ ਬਸਰ ਕਰ ਸਕਣ, ਉਹਨਾਂ ਦਾ ਪਰਿਵਾਰ ਦਾ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ। ਉਹਦੇ ਵਿੱਚ ਚਾਹੇ ਸੂਪ ਦੀ ਰੇਹੜੀ ਗੱਲ ਹੋਵੇ, ਸੂਪ ਦੀ ਦੁਕਾਨ ਹੋਵੇ, ਜਾਂ ਸਿਲਾਈ ਕਢਾਈ ਦੀ ਮਸ਼ੀਨ ਰੱਖ ਕੇ ਕਰਮ ਕਰਨ ਦੀ ਗੱਲ ਹੋਵੇ, ਜਾਂ ਕੋਈ ਹੋਰ ਭਾਂਡਾ ਟਿੰਡਾ ਖਿਡੌਣਿਆਂ ਦੀ ਦੁਕਾਨਾਂ ਸਜਾ ਕੇ, ਜਾਂ ਕੋਈ ਚੁੰਨੀਆਂ ਦੀ ਕਢਾਈ ਜਾਂ ਚੁੰਨੀਆਂ ਦੀ ਰੰਗਾਈ, ਇਸ ਤਰ੍ਹਾਂ ਦੇ ਨਿੱਕੇ ਮੋਟੇ ਕਰਮ ਕਾਰਜ ਕਰਕੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਪਿਛਲੇ ਚਾਲੀ ਸਾਲਾਂ ਤੋਂ ਕਰਦੇ ਆ ਰਹੇ ਆ। ਤੇ ਹੁਣ ਆ ਜਿਹੜੀ ਆਮ ਆਦਮੀ ਪਾਰਟੀ ਹੋਣ ਪਾਰਟੀ ਜਿਹੜੀ ਆਪਣੇ ਆਪ ਨੂੰ ਆਮ ਲੋਕਾਂ ਦਾ ਜਿਹੜਾ ਮਸੀਹਾ ਦੱਸਦੀ ਹੈ ਜਾਂ ਆਮ ਲੋਕਾਂ ਦੀ ਪਾਰਟੀ ਦੱਸਦੀ ਹੈ, ਉਸ ਸਰਕਾਰ ਨੇ ਫੇਜ਼ ਗਿਆਰਾਂ ਦੇ ਵਿੱਚ ਇਹਨਾਂ ਲੋਕਾਂ ਦੇ ਘਰਾਂ ਦੇ ਅੱਗੇ ਬਣੇ ਹੋਏ ਬਾਦਰੇ ਜਾਂ ਇਹਨਾਂ ਦੇ ਘਰ ਦੇ ਲੱਗੀਆਂ ਹੋਈਆਂ ਦੁਕਾਨਾਂ ਜਾਂ ਇਹਨਾਂ ਦੇ ਘਰ ਦੇ ਅੱਗੇ ਪਾਇਆ ਹੋਇਆ ਸ਼ੈੱਡ ਇਹਨਾਂ ਨੂੰ ਤੋੜ ਦਿੱਤਾ ਗਿਆ। ਗਮਾਡਾ ਨੇ ਪੁਲਿਸ ਫੋਰਸ ਦੇ ਨਾਲ ਇਹਨਾਂ ਸਾਰੇ ਇਹਨਾਂ ਦੀਆਂ ਦੁਕਾਨਾਂ ਨੂੰ, ਇਹਨਾਂ ਦੇ ਰੁਜ਼ਗਾਰ ਨੂੰ ਢਾਹ ਕੇ, ਉਜਾੜ ਕੇ ਇਹਨਾਂ ਨੂੰ ਇੱਕ ਵਾਰ ਫੇਰ ਇਸ ਗੱਲ ਦਾ ਅਹਿਸਾਸ ਕਰਾਤਾ ਕਿ ਸਿੱਖ ਹੁਣ ਆਪਣੀ ਸਟੇਟ, ਆਪਣੀ ਧਰਤੀ ਦੇ ਉੱਤੇ ਮਹਿਫੂਜ਼ ਨਹੀਂ। ਇਹ ਬੜਾ ਮੰਦਾ ਦੌਰ ਹੈ। ਇਹ ਮੰਦੇ ਦੌਰ ਦੇ ਵਿੱਚ ਇਹਨਾਂ ਦਾ ਲੋਕਾਂ ਦਾ ਤਰਕ ਹੈ ਕਿ ਲੋਕ ਸਰਕਾਰ ਨੇ ਸਾਨੂੰ ਸਹੂਲਤਾਂ ਦੇਣ ਦੀ ਬਜਾਏ ਸਾਨੂੰ ਉਜਾੜਨ ਦੇ ਉੱਤੇ ਲੱਗੀ ਹੈ, ਸਾਡੇ ਨਾਲ ਧੱਕਾ ਕਰ ਰਹੀ ਹੈ, ਸਾਡੇ ਨਾਲ ਅਤਿਆਚਾਰ ਕਰ ਰਹੀ ਹੈ। ਜਦ ਕਿ ਦੂਜੇ ਪਾਸੇ ਸ਼ਹਿਰ ਦੀਆਂ ਦੁਕਾਨਾਂ, ਸ਼ਹਿਰ ਦੇ ਸ਼ੋਰੂਮ, ਸ਼ਹਿਰ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੇ ਲੋਕ ਹੈ ਉਹ ਬਿਜ਼ਨਸਮੈਨ ਹੈ, ਵੱਡੇ ਵੱਡੇ ਲਾਲੇ ਨੇ, ਵੱਡੇ ਵੱਡੇ ਦੁਕਾਨਦਾਰ ਨੇ, ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹੈ। ਉਹਨਾਂ ਨੇ ਆਪਣੀਆਂ ਦੁਕਾਨਾਂ ਦੇ ਅੱਗੇ ਲੋਕਾਂ ਦੀ ਆਵਾਜਾਈ ਬੰਦ ਕਰਕੇ ਰੱਖੀ ਹੈ। ਸ਼ਹਿਰ ਦੇ ਵਿੱਚ ਦਮਦਾਰ ਲੋਕਾਂ ਨੇ ਆ ਪਾਰਕਾਂ ਦੇ ਵਿੱਚ, ਸਰਕਾਰੀ ਥਾਵਾਂ ਦੇ ਉੱਤੇ, ਖੁੱਲੀਆਂ ਥਾਵਾਂ ਦੇ ਉੱਤੇ ਸ਼ਰੇਆਮ ਕਬਜ਼ੇ ਕਰਕੇ ਜਿਹੜਾ ਸਰਕਾਰ ਨੂੰ ਅੰਗੂਠਾ ਦਿਖਾ ਰਹੇ ਹੈ। ਲੇਕਿਨ ਇਹਨਾਂ ਗਰੀਬਾਂ ਦੀਆਂ ਆਹਾਂ ਨੂੰ ਹੋਰ ਵਧਾਉਣ ਦੇ ਲਈ ਸਰਕਾਰ ਕਾਰਜਸ਼ੀਲ ਹੈ, ਕਿਉਂਕਿ ਸਰਕਾਰ ਨੇ ਇਸ ਗੱਲ ਦਾ ਅਹਿਸਾਸ ਅਨੁਭਵ ਕਰਾਤਾ ਕਿ ਸਰਕਾਰ ਤੁਹਾਡੀ ਨਹੀਂ, ਸਰਕਾਰ ਸਰਮਾਏਦਾਰਾਂ ਦੀ ਹੈ। ਸੋ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਸ਼ਮਸ਼ੇਰ ਪੁਰਖਾਲਵੀ ਨੇ ਬੋਲਦੇ ਹੋਏ ਕੀ ਕਿਹਾ, ਆਓ ਸੁਣੀਏ।
ਆਓ ਆਪਾਂ ਸਾਰੇ ਰਲ ਮਿਲ ਕੇ ਇਸ ਅੱਗ ਨੂੰ ਬੁਝਾ ਲਈਏ, ਇਹਨਾਂ ਦਾ ਸਾਥ ਦਈਏ, ਇਹਨਾਂ ਨੂੰ ਸਹਿਯੋਗ ਕਰੀਏ। ਕਿਤੇ ਇਹ ਨਾ ਹੋਵੇ ਇਹ ਜਿਹੜੀ ਅੱਗ ਕਿਤੇ ਸਾਡੇ ਘਰਾਂ ਤੱਕ ਆ ਗਈ, ਪਰ ਸਾਨੂੰ ਕਿਸੇ ਨੇ ਬਚਾਉਣ ਵਾਲੇ ਨੇ ਕਿਸੇ ਨੇ ਲੱਭਣਾ ਨਹੀਂ, ਥਿਆਉਣਾ ਨਹੀਂ, ਸਾਡੇ ਨੇੜੇ ਨਹੀਂ ਆਉਣਾ। ਸੋ ਮੈਂ ਤੁਹਾਨੂੰ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਇਸ ਗੱਲ ਦੀ ਹੱਲਾ ਸ਼ੇਰੀ ਵੀ ਦਿੰਦਾ ਕਿ ਜੋ ਨੇ ਮਾਲਕ ਮਜ਼ਬੂਤ ਗਲ ਦੇ ਉੱਤੇ ਗੋਡਾ ਰੱਖਿਆ ਸੀ, ਆਓ ਇਹਨਾਂ ਦੇ ਗਲ ਦੇ ਉੱਤੇ ਗੋਡਾ ਰੱਖ ਕੇ ਇਹਨਾਂ ਦੇ ਸਾਫੇ ਗਲਾਂ ਦੇ ਵਿੱਚ ਪਾ ਕੇ ਇਹਨਾਂ ਨੂੰ ਜਵਾਬਦੇਹ ਬਣਾਈਏ ਲੋਕਾਂ ਪ੍ਰਤੀ। ਸੋ ਮੈਂ ਬਹੁਤਾ ਸਮਾਂ ਨਹੀਂ ਲਾਉਣਾ, ਬਹੁਤ ਸਾਰੇ ਬੁਲਾਰੇ ਆ ਅੱਜ ਜਿਨ੍ਹਾਂ ਨੇ ਤੁਹਾਡੇ ਮੁਖਾਤਬ ਹੋ ਕੇ ਆਪਣੇ ਭਾਵਨਾਵਾਂ ਦਾ। ਤੁਸੀਂ ਸੁਣਿਆ ਸ਼ਮਸ਼ੇਰ ਪੁਰਖਾਲਵੀ ਬੁਲਾਰੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ। ਮੈਂ ਦੱਸਦਾ ਜਾਵਾਂ ਕਿ ਸਰਕਾਰ ਜਿਹੜੀ ਹੈ ਉਹ ਇਸ ਗੱਲ ਦੇ ਲਈ ਆਪ ਜਿਹੜੇ ਸਰਕਾਰ ਦੇ ਲੀਡਰ ਹੈ, ਆਮ ਆਦਮੀ ਪਾਰਟੀ ਦੇ ਲੀਡਰ ਹੈ, ਇੱਥੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਜਾਣਾ ਬਣਦਾ ਹੈ ਕਿ ਲੁਧਿਆਣਾ ਦੀ ਜਦੋਂ ਬਾਈ ਇਲੈਕਸ਼ਨ ਹੋ ਰਹੀ ਸੀ, ਜਿੱਥੇ ਸੰਜੀਵ ਅਰੋੜਾ ਐਮਐਲਏ ਦੇ ਤੌਰ ਤੇ ਜਿੱਤੇ, ਜਿਹੜੇ ਬਾਅਦ ਦੇ ਵਿੱਚ ਕੈਬਨਿਟ ਮੰਤਰੀ ਬਣੇ ਇੰਡਸਟਰੀ ਦੇ, ਉਹਨਾਂ ਨੇ ਸਰਕਾਰੀ ਕਾਲਜ ਲੜਕੀਆਂ ਲੁਧਿਆਣੇ ਦੀ ਸਰਕਾਰੀ ਜ਼ਮੀਨ ਦੇ ਉੱਤੇ ਸ਼ਰੇਆਮ ਕਬਜ਼ਾ ਕਰਕੇ ਉੱਥੇ ਕੰਡਾ ਤਾਰ ਲਗਾ ਕੇ ਇਸ ਗੱਲ ਦਾ ਅਹਿਸਾਸ ਕਰਵਾਇਆ ਕਿ ਲੋਕਾਂ ਦੇ ਅਧਿਕਾਰਾਂ ਨੂੰ ਲੁੱਟਣ ਦਾ, ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਨ ਦਾ, ਲੋਕਾਂ ਨੂੰ ਦੁੱਖ ਦੇਣ ਦਾ, ਲੋਕਾਂ ਦੇ ਜ਼ਖਮਾਂ ਨੂੰ ਉਧੇੜਨ ਦਾ, ਰੇਪ ਕਰਨ ਦਾ, ਕ੍ਰਾਈਮ ਕਰਨ ਦਾ, ਜੁਰਮ ਕਰਨ ਦਾ, ਧੋਖਾਧੜੀ ਕਰਨ ਦਾ ਜੇ ਕੋਈ ਲਾਇਸੈਂਸ ਹੈ, ਉਹ ਹੈ ਲਾਇਸੈਂਸ ਵੱਡੇ ਵੱਡੇ ਸਰਮਾਏਦਾਰਾਂ ਕੋਲੇ ਜਾਂ ਸਿਆਸੀ ਪਹੁੰਚ ਰੱਖਣ ਵਾਲੇ ਲੀਡਰਾਂ ਦੇ ਕੋਲੇ। ਲੇਕਿਨ ਜਿਹੜੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਮ ਕਰਦੇ ਆ, ਕਿਸਬ ਕਰਦੇ ਆ, ਸਖਤ ਮਿਹਨਤ ਕਰਦੇ ਆ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਉਹ ਆਪਣਾ ਰੁਜ਼ਗਾਰ ਸਹੀ ਢੰਗ ਨਾਲ ਆਜ਼ਾਦਾਨਾ ਤੌਰ ਤੇ ਉਹ ਚਲਾ ਸਕਣ ਤੇ ਆਪਣੇ ਪਰਿਵਾਰਾਂ ਦਾ, ਆਪਣੇ ਬੱਚਿਆਂ ਦਾ ਪੇਟ ਭਰ ਸਕਣ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਜਥੇਦਾਰ ਸਰਦਾਰ ਪ੍ਰਵਿੰਦਰ ਸਿੰਘ ਸੋਹਾਣਾ ਉਹ ਆਪਣੀ ਟੀਮ ਦੇ ਨਾਲ ਪਹੁੰਚੇ, ਜਿਨ੍ਹਾਂ ਨੇ ਇਸ ਮੌਕੇ ਪਹੁੰਚ ਕੇ ਪੀੜਤ ਪਰਿਵਾਰਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੀੜਤ ਪਰਿਵਾਰਾਂ ਦੇ ਨਾਲ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜੀ ਹੈ ਜਿਨ੍ਹਾਂ ਦੇ ਨਾਲ ਚਾਹੇ ਸਰਕਾਰੀ ਹੋਵੇ, ਚਾਹੇ ਸਮਾਜਿਕ ਤੌਰ ਤੇ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦਾ ਤਸ਼ੱਦਦ ਉਹਨਾਂ ਦੇ ਨਾਲ ਵਿਤਕਰਾ ਹੁੰਦਾ। ਪਰ ਉਹਨਾਂ ਨੇ ਇਸ ਗੱਲ ਦਾ ਉਚੇਚੇ ਤੌਰ ਤੇ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨਜਾਇਜ਼ ਕਬਜ਼ਿਆਂ ਔਰ ਨਜਾਇਜ਼ ਉਸਾਰੀਆਂ ਦੇ ਬਿਲਕੁਲ ਖਿਲਾਫ ਹੈ। ਲੇਕਿਨ ਜਿਹੜਾ ਇਹ ਮਸਲਾ ਹੈ, ਇਹ ਮਸਲਾ ਇੱਕ ਵਿਸ਼ੇਸ਼ ਜਿਹੜਾ ਅਧਿਕਾਰ ਰੱਖਦਾ ਔਰ ਵਿਸ਼ੇਸ਼ ਕਿਸਮ ਦਾ ਇਹ ਮਾਮਲਾ ਹੈ, ਕਿਉਂਕਿ ਇਹ ਪੀੜਤ ਪਰਿਵਾਰ ਸੀ, ਇਹਨਾਂ ਨੂੰ ਤਰਸ ਦੇ ਆਧਾਰ ਤੇ ਇੱਥੇ ਮੁੜ ਵਸਾਇਆ ਗਿਆ ਸੀ। ਇਹਨਾਂ ਦੇ ਮਾਮਲੇ ਦੇ ਵਿੱਚ ਸਰਕਾਰ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਇਹਨਾਂ ਦੇ ਕੇਸ ਨੂੰ ਅਲੱਗ ਤੌਰ ਤੇ ਵਿਚਾਰਿਆ ਜਾਣਾ ਚਾਹੀਦਾ ਔਰ ਇਹਨਾਂ ਨੂੰ ਜਿਹੜੀ ਨੀਡ ਬੇਸ ਪਾਲਿਸੀ ਹੈ, ਜਿਸ ਦੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਮੰਗ ਕਰਦਾ ਰਿਹਾ ਹੈ ਕਿ ਇਹਨਾਂ ਨੂੰ ਨੀਡ ਬੇਸ ਪਾਲਿਸੀ, ਕਿਉਂਕਿ ਸਮੇਂ ਦੇ ਨਾਲ ਹੋਏ ਪਰਿਵਾਰਾਂ ਦੇ ਵਿੱਚ ਵਾਧੇ ਨੂੰ ਧਿਆਨ ਦੇ ਵਿੱਚ ਰੱਖਦਿਆਂ, ਜਿੱਥੇ ਅੱਜ ਸਰਕਾਰ ਨੇ ਵੱਡੀਆਂ ਵੱਡੀਆਂ ਕੋਠੀਆਂ ਵਾਲਿਆਂ ਨੂੰ ਪੰਜਾਹ ਪਰਸੈਂਟ ਦੀ ਕੰਸਟਰਕਸ਼ਨ ਤੋਂ ਉਹਨਾਂ ਦੇ ਵਿੱਚ ਵਾਧਾ ਕਰਕੇ ਪਝੱਤਰ ਅੱਸੀ ਪਰਸੈਂਟ ਕਰ ਦਿੱਤਾ, ਉਹਨਾਂ ਦੇ ਪਲਾਟਾਂ ਦੇ ਵਿੱਚ ਜਿਹੜੇ ਪੰਜਾਹ ਪਰਸੈਂਟ ਦੀ ਉਸਾਰੀ ਕਰ ਸਕਦੇ ਸੀ, ਅੱਜ ਉਹ ਅੱਸੀ ਪਰਸੈਂਟ ਪਝੱਤਰ ਪਰਸੈਂਟ ਦੀ ਕਰ ਸਕਦੇ ਆ। ਲੇਕਿਨ ਇਹਨਾਂ ਗਰੀਬਾਂ ਨੂੰ ਜਿਹੜੇ ਮਿਹਨਤ ਕਰਕੇ, ਜਿਹੜੇ ਕਰਮ ਕਰਕੇ, ਜਿਹੜੇ ਕਿਸਬ ਕਰਕੇ, ਜਿਹੜੇ ਆਪਣੇ ਹੱਡ ਵਾਹ ਕੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਆ, ਉਹਨਾਂ ਦੇ ਲਈ ਕੋਈ ਵੀ ਉਪਰਾਲਾ ਸਰਕਾਰ ਨੇ ਨਹੀਂ ਕੀਤਾ। ਸੋ ਉਹਨਾਂ ਨੇ ਮੰਗ ਕੀਤੀ ਕਿ ਨੀਡ ਬੇਸ ਪਾਲਿਸੀ ਦੇ ਆਧਾਰ ਤੇ ਉਹਨੂੰ ਲਾਗੂ ਕਰਕੇ ਸਹੀ ਮਾਇਨਿਆਂ ਦੇ ਵਿੱਚ ਇਹਨਾਂ ਗਰੀਬ ਲੋਕਾਂ ਨੂੰ, ਇਹਨਾਂ ਲੋੜਵੰਦ ਲੋਕਾਂ ਨੂੰ, ਇਹਨਾਂ ਪੀੜਤ ਪਰਿਵਾਰਾਂ ਨੂੰ, ਇਹਨਾਂ ਦੇ ਜ਼ਖਮਾਂ ਦੇ ਉੱਤੇ ਮੱਲਮ ਲਾਈ ਜਾਵੇ। ਇਸ ਮੌਕੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਜਥੇਦਾਰ ਸੋਹਾਣਾ ਨੇ ਕੀ ਕਿਹਾ, ਆਓ ਸੁਣੀਏ।
ਹੁਣ ਸਮੇਂ ਦੀ ਜਿਹੜੇ ਹੁਕਮਰਾਨ ਹੈ ਉਹਨਾਂ ਦਾ ਸਤਾਵੇ ਹਟਾ ਰਹੇ ਹੈ। ਸ਼੍ਰੋਮਣੀ ਅਕਾਲੀ ਦਲ ਇਸ ਸਮੇਂ ਇਹਨਾਂ ਦੇ ਨਾਲ ਹੈ।
ਨਹੀਂ, ਹੁਣ ਇਹ ਕਹਿੰਦੇ ਇਹ ਕਹਿੰਦੇ ਨੇ ਕਿ ਅਸੀਂ ਛੋਟੀਆਂ ਛੋਟੀਆਂ ਦੁਕਾਨਾਂ ਬਣਾਈਆਂ ਨੇ ਜਿਨ੍ਹਾਂ ਦੇ ਵਿੱਚ ਅਸੀਂ ਰੁਜ਼ਗਾਰ ਆਪਣਾ ਕਰ ਰਹੇ ਹਾਂ ਤੇ ਸਾਨੂੰ ਸਾਡੇ ਬੱਚਿਆਂ ਨੂੰ ਰੁਜ਼ਗਾਰ ਤਾਂ ਸਰਕਾਰ ਨੇ ਕੁਝ ਨੇ ਦਿੱਤਾ ਨਹੀਂ ਹੈਗਾ। ਇਹਦੇ ਬਾਰੇ ਤੁਸੀਂ ਕੀ
ਦੇਖੋ, ਬਿਲਕੁਲ ਠੀਕ ਕਹਿ ਰਹੇ ਹੈ ਇਹ। ਇਹਨਾਂ ਨੇ ਇਹ ਇਹ ਇਹਨਾਂ ਦੇ ਰੁਜ਼ਗਾਰ ਦਾ ਸਾਧਨ ਹੈ। ਅੱਜ ਪੰਜਾਬ 'ਚ ਦੇਖੋ ਤੁਸੀਂ ਕਿੰਨੀ ਭੁੱਖਮਰੀ ਹੋ ਗਈ, ਅੱਜ ਪੰਜਾਬ 'ਚ ਬੇਰੁਜ਼ਗਾਰ ਲੋਕ ਘੁੰਮ ਰਹੇ ਆ। ਜੇ ਕਿਸੇ ਦਾ ਕੋਈ ਰੁਜ਼ਗਾਰ ਚੱਲ ਰਿਹਾ ਇੱਥੇ, ਸਰਕਾਰ ਉਹ ਬੰਦ ਕਰਾਉਣ ਨੂੰ ਹੋਈ ਪਈ ਹੈ। ਸੋ ਇਸ ਕਰਕੇ ਇਹਦੀ ਢੁਕਵਾਂ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ। ਜੇ ਬੰਦ ਕਰਾਉਣੀ ਆ ਤਾਂ ਇਹਨਾਂ ਕੋਈ ਪਾਲਿਸੀ ਬਣਾ ਕੇ ਇਹਨਾਂ ਨੂੰ ਕੋਈ ਇੱਕ ਜਗ੍ਹਾ ਦੁਕਾਨ ਸ਼ਾਪ ਮਾਰਕੀਟ ਕੱਢ ਦਿਓ, ਜਾਂ ਕਿ ਇਹ ਆਪਣਾ ਰੁਜ਼ਗਾਰ ਤਾਂ ਵਿਚਾਰੇ ਉੱਤੇ ਕਰ ਸਕਣ। ਇੱਕਦਮ ਤੁਸੀਂ ਕਿਸੇ ਤੋਂ ਥੋਪ ਦੋ ਇਹ ਚੱਕ ਕੇ, ਉਹ ਸਰਾਸਰ ਧੱਕਾ, ਉਹ ਧੱਕੇ ਦੇ ਖਿਲਾਫ ਹੈ।
ਇੱਕ ਇਹ ਵੀ ਇਹ ਕਹਿੰਦੇ ਨੇ ਕਿ ਅਸੀਂ ਤਾਂ ਕੋਈ ਬਾਕੀਆਂ ਵਾਂਗੂ ਅਸੀਂ ਤਾਂ ਨਹੀਂ ਫੁੱਟਪਾਥ ਨੱਪ ਰਹੇ ਜਾਂ ਹੋਰ ਕਬਜ਼ੇ ਕਰ ਰਹੇ, ਅਸੀਂ ਤਾਂ ਦੁਕਾਨਾਂ ਹੀ ਕਰ ਰਹੇ ਹਾਂ।
ਬਿਲਕੁਲ ਹੈ। ਦੇਖੋ, ਅੱਜ ਸੜਕਾਂ ਦੇ ਉੱਪਰ ਤੁਸੀਂ ਲਾ ਲਓ, ਸ਼ੋਰੂਮਾਂ ਦੇ ਬੈਕ ਤੇ ਪਿਛਲੇ ਪਾਸੇ ਲਾ ਲਓ, ਨਜਾਇਜ਼ ਕਬਜ਼ੇ ਹੋਏ ਹੋਏ, ਰੇਹੜੀਆਂ ਸੜਕਾਂ ਤੇ ਖੜੀਆਂ। ਇਹ ਵਿਚਾਰੇ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਕਰ ਰਹੇ ਆ। ਜੇ ਇਹਨਾਂ ਨੇ ਪਿੱਛੇ ਬਰਾਂਡੇ 'ਚ ਕੋਈ ਕਮਰਾ ਬਣਾ ਲਿਆ, ਉਹਦੇ ਤੇ ਦੁਕਾਨ ਖੋਲ੍ਹ ਲਈ, ਉਹ ਸਰਕਾਰ ਬੰਦ ਕਰਾਉਣ ਨੂੰ ਫਿਰ ਰਹੀ ਹੈ। ਤੇ ਸਿੱਧਾ ਸਿੱਧਾ ਇਹਨਾਂ ਇਹਨਾਂ ਦੰਗਾ ਪੀੜਤ, ਇਹਨਾਂ ਸਿੱਖ ਜਿਹੜੇ ਸਾਡੇ ਪਰਿਵਾਰ ਹੈ, ਉਹਨਾਂ ਦੇ ਨਾਲ ਧੱਕਾ ਹੋ ਰਿਹਾ।
ਕੀ ਸਟੈਂਡ ਹੈ ਸ਼੍ਰੋਮਣੀ ਅਕਾਲੀ ਦਲ ਦਾ?
ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਨਾਲ ਹੈ। ਜੋ ਇਹ ਰੂਪਰੇਖਾ ਉਹ ਲਿਖਣਗੇ, ਸ਼੍ਰੋਮਣੀ ਅਕਾਲੀ ਦਲ ਉੱਤੇ ਪਹਿਰਾ ਦਊਗਾ, ਇਹਨਾਂ ਦੇ ਨਾਲ ਹਿੱਕ ਅੜਾ ਕੇ ਖੜੂਗਾ।
ਤੁਸੀਂ ਸੁਣਿਆ ਅਕਾਲੀ ਲੀਡਰ ਪ੍ਰਵਿੰਦਰ ਸੋਹਾਣਾ ਨੂੰ। ਸੋ ਸਾਥੀਓ, ਤੁਸੀਂ ਫੈਸਲਾ ਕਰਨਾ ਹੈ, ਇਹ ਸਰਕਾਰ, ਇਹ ਲੋਕ, ਇਹ ਆਵਾਮ, ਇਹ ਪਰਜਾ ਅਜਿਹੇ ਆਲਮ ਦੇ ਵਿੱਚ ਜਦੋਂ ਸਰਕਾਰੀ ਜ਼ਬਰ ਦਾ ਸ਼ਿਕਾਰ ਹੋਣ ਅਜਿਹੇ ਪਰਿਵਾਰ ਜਿਹੜੇ ਪਹਿਲਾਂ ਹੀ ਬਿਪਤਾ ਮਾਰੇ ਆ, ਉਹਨਾਂ ਦੇ ਲਈ ਸਰਕਾਰ ਕਿੰਨਾ ਕੁ ਕਾਰਗਰ ਹੈ ਔਰ ਇਹਨਾਂ ਲੋਕਾਂ ਨੂੰ ਆਪਣੇ ਹੱਕਾਂ ਦੇ ਲਈ ਇਹ ਜਿਹੜਾ ਧਰਨਾ ਮਾਰ ਕੇ ਅੱਜ ਇੱਥੇ ਬੈਠੇ ਹੈ, ਇਹਨਾਂ ਨੇ ਸਰਕਾਰ ਦਾ ਸਿੜੀ ਸਿਆਪਾ ਕੀਤਾ, ਇਹਨਾਂ ਲਈ ਕੀ ਕੀਤਾ ਜਾਣਾ ਚਾਹੀਦਾ ਹੈ, ਕੀ ਇਹਨਾਂ ਲਈ ਹੋਣਾ ਚਾਹੀਦਾ ਹੈ, ਇਹ ਤੁਸੀਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਚੈਨਲ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਆ, ਤਾਂ ਕਿ ਅਸੀਂ ਤੁਹਾਡੇ ਅਨੁਸਾਰ, ਤੁਹਾਡੀਆਂ ਸੁਝਾਵਾਂ ਦੇ ਅਨੁਸਾਰ, ਤੁਹਾਡੀਆਂ ਗੱਲਾਂ ਦੇ ਅਨੁਸਾਰ, ਤੁਹਾਡੇ ਜਿਹੜੀਆਂ ਜੋ ਵੀ ਤੁਸੀਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਲਿਖੋਗੇ ਆਪਣੇ ਵਿਚਾਰ, ਉਹਨਾਂ ਦੇ ਅਕੀਦੇ ਨਾਲ, ਉਹਨਾਂ ਦੇ ਅਨੁਸਾਰ ਅਸੀਂ ਪ੍ਰੋਗਰਾਮ ਪੇਸ਼ ਕਰਕੇ ਤੁਹਾਡੀਆਂ ਦੁਆਵਾਂ ਦੇ ਪਾਤਰ ਬਣ ਸਕੀਏ। ਅੱਜ ਤੱਕ ਦੇ ਲਈ ਇੰਨਾ ਹੀ। ਅਗਲੇ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਵਿਸ਼ੇਸ਼ ਖਬਰ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।